ਸਿਆਸਤਦਾਨ ਸਨ। ਨਾਲੇ ਸਾਰਿਆਂ ਨਾਲੋਂ ਵੱਡੇ ਕਿਰਦਾਰ ਦੀ ਗੱਲ ਹੈ, ਅੱਜ ਸਾਰੀਆਂ ਪੋਲੀਟੀਕਲ ਜਮਾਤਾਂ ਇੱਥੇ ਆਈਆਂ, ਸਾਰੇ ਉਹਨਾਂ ਦੇ ਪਿਆਰ ਨਾਲ ਆਏ, ਕੋਈ ਮਜਬੂਰੀ ਨਾਲ ਨਹੀਂ ਆਇਆ, ਕੋਈ ਹਾਜ਼ਰੀ ਲਾਉਣ ਨਹੀਂ ਆਇਆ, ਸਾਰੇ ਦਿਲੋਂ ਆਏ। ਤੇ ਸਾਡੀ ਸਾਰਿਆਂ ਦੀ ਸਹਾਨੁਭੂਤੀ ਜਿਹੜੀ ਹੈ ਢੀਂਡਸਾ ਪਰਿਵਾਰ ਤੇ ਉਹਨਾਂ ਦੇ ਬੇਟੇ ਸਰਦਾਰ ਪਰਮਿੰਦਰ ਸਿੰਘ ਹੋਣਾਂ ਨਾਲ ਹੈ। ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਤੇ ਮਿਹਰ ਬਖਸ਼ਣ।
ਲੰਬਾ ਸਮਾਂ ਨੂੰ ਰਾਜਨੀਤੀ ਚ ਹੋ ਗਿਆ, ਕਹਿੰਦੇ ਅੱਜ ਤੱਕ ਕੋਈ ਵੀ ਕਰਪਸ਼ਨ ਦਾ ਦੋਸ਼ ਨਹੀਂ ਲੱਗਿਆ, ਪਰ ਅੱਜ ਦੇ
ਹਾਂ। ਮੈਂ ਇਸ ਅੱਜ ਉਹਨਾਂ ਦੇ ਭੋਗ ਦੀ ਸੈਰਮਨੀ ਹੈ, ਮੈਂ ਇਹਦੇ ਤੇ ਕਿਸੇ ਅ, ਇਸ ਕਿਸਮ ਦੀ ਗੱਲ ਨਹੀਂ ਕਰਨਾ ਚਾਹੁੰਦਾ, ਬਟ ਵੇਖੋ ਜੇ ਇੰਨਾ ਚਿਰ ਸਸਟੇਨ ਕੀਤੇ, ਨੱਬੇ ਸਾਲ ਦੀ ਉਮਰ 'ਚ ਗਏ ਨੇ, ਤਾਂ ਇਸੇ ਗੱਲੋਂ ਹੀ ਕਿਉਂਕਿ ਦਾਗ ਨਹੀਂ ਸੀ। ਇੱਥੇ ਤੇ ਨਵੇਂ ਨਵੇਂ ਤੁਹਾਨੂੰ ਆਉਂਦੇ ਨੇ, ਛੇ ਛੇ ਅੱਠ ਅੱਠ ਮਹੀਨਿਆਂ ਬਾਅਦ ਹੀ ਤੁਸੀਂ ਵੇਖੋ ਦਾਗੋ ਦਾਗੀ ਹੋ ਜਾਂਦੇ। ਤੋ ਇਸ ਗੱਲ ਕਾਰਨ ਬਹੁਤ ਥੋੜ੍ਹੇ ਬੰਦੇ ਇਹੋ ਜਿਹੇ ਰਹਿ ਗਏ ਨੇ। ਸੇ ਇੰਨਾ ਲੰਬਾ ਟਾਈਮ ਜੇ ਸਿਆਸਤ ਦੇ ਵਿੱਚ ਕਾਮਯਾਬੀ ਨਾਲ ਰਹੇ ਨੇ, ਉਹਦਾ ਕਾਰਨ ਹੀ ਇਹ ਸੀ। ਇੱਕ ਤੇ ਨਰਮ ਸੁਭਾਅ ਸੀ, ਇਮਾਨਦਾਰ ਸਨ, ਲੋਕਾਂ ਨਾਲ ਨਿਰਾ ਆਪਣਾ ਹੀ ਨਹੀਂ, ਸਾਰੇ ਸਿਆਸੀ ਜਮਾਤਾਂ ਨਾਲ, ਸਾਰੇ ਸਿਆਸੀ ਲੀਡਰਾਂ ਨਾਲ ਉਹਨਾਂ ਦੀ ਬਹੁਤ ਹੀ ਭਾਈਚਾਰਕ ਸਾਂਝ ਸਾਡੇ ਨਾਲ ਵੀ ਸੀ। ਤੋ ਇਸੇ ਗੱਲ ਕਾਰਨ ਹੀ ਅੱਜ ਅਸੀਂ ਇਹ ਸੌ ਫੀਸਦੀ ਸੀ ਜੀ ਭਾਈਚਾਰਕ ਸਾਂਝ ਜਿਹੜੀ, ਉਹ ਥੋੜ੍ਹਾ ਟੁੱਟ ਜਾਏਗੀ ਜੀ। ਆਪੋਜੀਸ਼ਨ ਤੇ ਵਿਚਾਰਧਾਰਾ ਦੀ ਹੁੰਦੀ ਹੈ। ਸਾਡੀ ਕਿਸੇ ਅਹ, ਕਿਸੇ ਵਿਅਕਤੀ ਨਾਲ ਵੀ ਕੋਈ ਵੀ ਹੋਏ, ਉਹਦੇ ਨਾਲ ਸਾਡੀ ਕੋਈ ਦੁਸ਼ਮਣੀ ਥੋੜ੍ਹਾ, ਵਿਚਾਰਧਾਰਾ ਦੀ ਸਾਂਝ, ਕਿਸੇ ਦੀ ਕੋਈ ਵਿਚਾਰਧਾਰਾ, ਸਾਡੀ ਕੋਈ ਵਿਚਾਰਧਾਰਾ ਨਹੀਂ। ਕੋਈ ਕੋਈ ਦੋ ਰਾਏ, ਕੋਈ ਦੋ ਰਾਏ।
ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਰੋਲ ਅਦਾ ਕੀਤਾ ਹੈ। ਮੈਂ ਸਮਝਦਾ ਕਿ ਅਗਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ, ਕਈ ਵਾਰੀ ਬੰਦੇ ਮਜ਼ਾਕ ਨਾਲ ਗੱਲ ਕਰਦੇ ਕਿ ਉਹਨਾਂ ਨੂੰ ਬਹੁਤ ਅਹੁਦੇ ਮਿਲੇ, ਉਹਨਾਂ ਨੂੰ ਰਾਜ ਸਭਾ ਮਿਲੀ, ਲੋਕ ਸਭਾ ਮਿਲੀ, ਪਰ ਉਹ ਇਹ ਭੁੱਲ ਜਾਂਦੇ ਆ ਕਿ ਜਦੋਂ ਸਭ ਤੋਂ ਵੱਡਾ ਟੈਸਟ ਆਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕੰਪੀਟੀਸ਼ਨ ਸੁਰਜੀਤ ਸਿੰਘ ਬਰਨਾਲਾ ਜੀ ਵੇਲੇ ਕੈਬਨਿਟ ਵੇਲੇ, ਉਦੋਂ ਉਹਨਾਂ ਨੇ ਬਾਦਲ ਸਾਹਿਬ ਦਾ ਇੰਨਾ ਭਰਵਾਂ ਸਾਥ ਦਿੱਤਾ ਕਿ ਉਹਨਾਂ ਲਈ ਅਹੁਦਿਆਂ ਦਾ ਉਹ ਡਿਜ਼ਰਵ ਕਰਦੇ ਸੀ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪੰਥਕ ਏਕਤਾ ਆਪਣੇ ਅੰਤਮ ਸਵਾਸਾਂ ਤੱਕ ਉਹਨਾਂ ਨੇ ਕਮੇਟੀ ਦਾ ਗਠਨ ਕਰ ਲਿਆ ਸੀ ਅੱਜ ਤੋਂ ਦੋ ਸਾਲ ਪਹਿਲਾਂ, ਜਿਹਦੇ ਵਿੱਚ ਸਾਰੀਆਂ ਧਿਰਾਂ ਨੂੰ, ਤੁਸੀਂ ਹੈਰਾਨ ਹੋਵੋਗੇ ਕਿ ਅਨੰਦਪੁਰ ਸਾਹਿਬ ਦੇ ਮਤੇ ਤੇ ਇੱਕ ਕਦੇ ਗੱਲ ਬਾਹਰ ਨਹੀਂ ਆਈ। ਮਾਨਯੋਗ ਸੁਖਦੇਵ ਸਿੰਘ ਢੀਂਡਸਾ ਜੀ ਨੇ ਬਾਦਲ ਪਰਿਵਾਰ ਨਾਲ ਵੀ ਔਰ ਸਾਰੇ ਸਿਮਰਨਜੀਤ ਸਿੰਘ ਮਾਨ, ਰਵੀ ਇੰਦਰ ਸਿੰਘ, ਜਥੇਦਾਰ ਸਾਹਿਬਾਨ ਨਾਲ ਗੱਲ ਕਰ ਲਈ ਔਰ ਮੈਨੂੰ ਉਹਦਾ ਕੋਆਰਡੀਨੇਟਰ ਬਣਾਇਆ ਕਿ ਇੱਕ ਥਾਂ ਇਕੱਠੇ ਕਰੀਏ ਆਪਾਂ ਸਾਰੀਆਂ ਪੰਥਕ ਫੋਰਸਸ ਨੂੰ, ਸਾਰੀਆਂ ਟਕਸਾਲਾਂ ਨੂੰ, ਨਿਹੰਗ ਜਥੇਬੰਦੀਆਂ ਨੂੰ। ਉਹਨਾਂ ਦੇ ਬੂਰ ਨਹੀਂ ਪਏ ਉਹਨਾਂ ਦੇ ਇਸ ਉਪਰਾਲੇ ਨੂੰ, ਪਰ ਅਗਰ ਉਹਨਾਂ ਦੇ ਉਸ ਉਪਰਾਲੇ ਨੂੰ ਬੂਰ ਪੈ ਜਾਂਦੇ ਤਾਂ ਅੱਜ ਅਕਾਲੀ ਦਲ ਦੀ ਸਥਿਤੀ ਹੋਰ ਹੋਣੀ ਸੀ।
ਸਾਰੇ ਦੋ ਮਿੰਟ ਸ਼ਖਸੀਅਤ ਬਾਰੇ ਪਿੱਛੇ ਰਹੇ ਹੋ ਯਾਰ, ਪਿੱਛੇ ਰਹੋ ਯਾਰ।
ਹਾਂਜੀ, ਰੋਲ ਹੈ।
ਹੰਸਰਾਜ ਹੰਸ, ਕਿਸ ਤਰ੍ਹਾਂ ਦੇਖਦੇ ਹੋ ਸ਼ਖਸੀਅਤ ਨੂੰ? ਕਿਉਂਕਿ ਬੜਾ ਵੱਡਾ ਜਿਹੜਾ ਸਿਆਸਤ ਦੀ ਗੱਲ ਕੀਤੀ ਜਾਵੇ ਜਾਂ ਜਾਂ ਰਾਜਨੀਤਿਕ ਧੁਰਾ ਦੀ ਗੱਲ ਕੀਤੀ ਜਾਵੇ, ਅੱਜ ਯੁੱਗ ਖਤਮ ਹੋ ਗਿਆ।
ਬਹੁਤ ਮਹਾਨ ਲੀਡਰ, ਇੱਕ ਸਦੀ ਦਾ ਅੰਤ ਹੋ ਗਿਆ। ਬੰਦੇ ਤੋਂ ਵੱਡੇ ਸਨ ਸਿਆਸਤ ਦੇ ਹਵਾਲੇ ਨਾਲ ਵੀ, ਲੇਕਿਨ ਇਨਸਾਨ ਦੇ ਤੌਰ ਤੇ ਇਨਸਾਨੀਅਤ ਕੁੱਟ-ਕੁੱਟ ਕੇ ਭਰੀ ਸੀ। ਔਰ ਮੇਰਾ ਤਾਂ ਅਸੀਂ ਤਾਂ ਉਹਨਾਂ ਦੇ ਸਾਰੇ ਫਾਦਰਲੀ ਰਿਸਪੈਕਟ ਕਰਦੇ ਸੀ। ਉਹ ਬਹੁਤ ਤਕਲੀਫ ਦੇ ਆ ਉਹਨਾਂ ਦਾ ਜਾਣਾ, ਪਰ ਜੋ ਹੁਕਮ ਹੈ ਮਾਲਕ ਦਾ, ਜੋ ਹੁਕਮ।
ਮੁਲਾਕਾਤ ਕਦੇ ਹੋਈ, ਕੋਈ ਗੱਲਬਾਤ ਤਾਂ ਹੋਈ?
ਬਹੁਤ ਮੁਲਾਕਾਤਾਂ ਹੋਈਆਂ, ਗੱਲਬਾਤ ਵੀ ਹੋਈ। ਦਿੱਲੀ ਵੀ ਮੈਂ ਮਿਲਦਾ ਰਿਹਾ, ਦਿੱਲੀ ਵਾਲੇ ਘਰ ਵੀ, ਪਿੱਛੇ ਚੰਡੀਗੜ੍ਹ ਵੀ ਗਿਆ ਸੀ ਮੈਂ, ਚੰਡੀਗੜ੍ਹ ਨਵਾਂ ਘਰ ਜਿਹੜਾ ਬਣਿਆ ਕੁਝ ਮਹੀਨੇ ਪਹਿਲਾਂ। ਲੇਕਿਨ ਹੁਣ ਗੱਲ ਇਹ ਆ ਕਿ ਇਹ ਹੁਕਮ ਹੈ ਮਾਲਕ ਦਾ, ਵਾਹਿਗੁਰੂ ਦਾ ਹੁਕਮ ਹੈ।
ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵੀ ਹੰਸ ਜੀ ਕਦੀ ਗੱਲਬਾਤ ਆਪਸ ਵਿੱਚ?
ਹਾਂਜੀ।
ਢੀਂਡਸਾ ਸਾਹਿਬ ਨਾਲ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਹੋਈ?
ਨਹੀਂ, ਪੰਜਾਬ ਦੇ ਮੁੱਦੇ ਉਹਨਾਂ ਨੂੰ ਪਤਾ, ਮੈਨੂੰ ਨਹੀਂ ਸਮਝ ਆਉਂਦੇ। ਮੈਂ ਤਾਂ ਬੇਸਿਕਲੀ ਆਰਟਿਸਟ ਆ। ਉਹ ਕਹਿੰਦੇ ਹੁੰਦੇ ਤੂੰ, ਮੈਂ ਖੁਦ ਵੀ ਆਪਣੇ ਬਾਰੇ ਕਹਿੰਦਾ ਕਿ ਮੈਂ ਆਰਟਿਸਟ ਹਾਂ ਬੇਸਿਕਲੀ, ਮੈਨੂੰ ਸਿਆਸਤ ਦਾ ਨਹੀਂ ਪਤਾ। ਉਂਝ ਸਾਡੇ ਵਰਗੇ ਲੋਕ ਵੀ ਭਰਤੀ ਹੋਏ ਹੁੰਦੇ ਆ।
ਆਰਟਿਸਟਾਂ ਨੂੰ ਵੀ ਘਾਟਾ ਪਿਆ, ਫਿਲਮ ਇੰਡਸਟਰੀ ਦੀ ਗੱਲ ਕੀਤੀ ਜਾਵੇ।
ਹਾਂਜੀ।
ਕੁਝ ਸਿੱਖਣ ਦੀ ਲੋੜ ਸੀ ਉਹ।
ਸਿੱਖ ਇਹੋ ਜਿਹੇ ਬੰਦੇ ਆਪਣੇ ਆਪ ਵਿੱਚ ਇੱਕ ਇੰਸਟੀਚਿਊਟ ਹੁੰਦੇ ਨੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੇ ਚਰਨਾਂ 'ਚ ਬਹਿਣਾ, ਉਹਨਾਂ ਦੇ ਨਾਲ ਬਹਿਣਾ, ਆਪਣੇ ਆਪ ਹੀ ਉਹਨਾਂ ਕੋਲੋਂ ਵਾਈਬਸ ਔਰ ਸਿੱਖਿਆ ਦਾ ਇੱਕ ਗੱਲਾਂ ਮਿਲਦੀਆਂ ਸੀ।
ਮੈਂ ਤੇ ਢੀਂਡਸਾ ਸਾਹਿਬ ਇਕੱਠੇ ਐਮਪੀ ਵੀ ਰਹੇ, ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਵਿੱਚ ਮੰਤਰੀ ਰਹੇ। ਮੈਨੂੰ ਯਾਦ ਹੁੰਦੀ ਹੈ, ਮਿਲਾਪ ਦੇ ਮਿਲਾਪੜੇ ਸੀ, ਵਿਸ਼ਿਆਂ ਨੂੰ ਜਾਣਦੇ ਸੀ। ਕੈਬਨਿਟ ਦੇ ਮੀਟਿੰਗਾਂ 'ਚ ਉਹ ਸਾਡੀ ਪਾਰਟੀ ਤੋਂ ਵੱਖਰੇ, ਮੈਂ ਉਹਨਾਂ ਤੋਂ ਵੱਖਰਾ ਸੀ, ਇੱਕ ਦੂਜੇ ਦੇ ਸਾਹਮਣੇ ਬਹਿੰਦੇ ਰਹੇ। ਰਾਜ ਸਭਾ 'ਚ ਵੀ ਅਪਰ ਸੀ। ਮੈਂ ਸਮਝਦਾ ਉਹ ਸਫਲ ਜੀਵਨ ਗੁਜ਼ਾਰਤਾ ਰਾਜਨੀਤੀ ਰਾਜਨੀਤੀ 'ਚ ਉਹ ਚੰਗੇ ਬੰਦੇ ਉਹ ਹੁੰਦੇ ਆ ਜਿਹੜੇ ਉਲਾਮੇ ਨਾ ਲੈਣ ਤੇ ਜਿਨ੍ਹਾਂ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣਿਆ। ਉਹ ਪੰਥਕ ਵੀ ਸਨ, ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ। ਇੱਕ ਦੂਜੀਆਂ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਿਲਾਪ ਰਵੇ, ਮੈਂ ਰੱਖਿਆ। ਇਸੇ ਕਰਕੇ ਮੈਂ ਯੂਪੀ 'ਚ ਵੀ ਮਿਨਿਸਟਰ ਬਣ ਗਿਆ, ਇੱਥੇ ਵੀ ਬਣ ਗਿਆ, ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ। ਤੇ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ, ਉਹ ਨੇਕ ਆਦਮੀ।
ਠੀਕ ਹੈ।
ਠੀਕ।
ਬੜਾ ਸਾਫਟ ਸਪੋਕਨ, ਮਿਹਨਤੀ, ਸਧਾਰਨ ਘਰ ਚੋਂ ਉੱਠਿਆ, ਜਿਹੜਾ ਪੰਜਾਬ 'ਚ ਵੀ ਤੇ ਸੈਂਟਰ 'ਚ ਵੀ ਮਕਬੂਲ ਸੀ, ਜਿਹਨੇ ਗਰੀਬੀ ਅਮੀਰੀ ਸਾਰਾ ਕੁਝ ਦੇਖੀ ਸੀ, ਉਹ ਬੰਦਾ ਸਾਡੇ ਕੋਲੋਂ ਅੱਜ ਵਿਛੜ ਗਿਆ। ਉਹਦੇ ਜਾਣ ਦਾ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਜਦੋਂ ਚੰਗਾ ਬੰਦਾ ਜਾਂਦਾ। ਅੱਜ ਸਮਾਜ ਨੂੰ, ਪਾਰਟੀ ਨੂੰ ਇਹੋ ਜਿਹੇ ਬੰਦਿਆਂ ਦੀ ਜ਼ਿਆਦਾ ਲੋੜ ਸੀ, ਸੋ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ। ਔਰ ਇਹੋ ਜਿਹੇ ਬੰਦੇ ਜਿਹੜੇ ਆ ਅੱਜ ਪੋਲਿਟਿਕਸ 'ਚ ਬਹੁਤ ਘੱਟ ਲੱਭਦੇ ਆ, ਕਿਉਂਕਿ ਅੱਜ ਪੋਲਿਟਿਕਸ 'ਚ ਬਹੁਤੇ ਲੋਕ ਆਪਣੇ ਸੈਲਫ ਵਾਸਤੇ ਤੇ ਜ਼ਬਾਨ ਤੇਜ਼ ਕਰਕੇ ਲੋਕ ਜਾਣੇ ਜਾਂਦੇ ਆ। ਇਹਨੇ ਮੇਰਾ ਖਿਆਲ ਕਦੀ ਉੱਚੀ ਬੋਲ ਕੇ ਦੇਖਿਆ ਵੀ ਨਹੀਂ ਹੋਣਾ। ਮੈਂ ਇਹਨਾਂ ਨੂੰ ਜਦੋਂ ਭਰ ਜਵਾਨੀ 'ਚ ਸੀ ਤੇ ਮੈਂ ਤਾਂ ਬਚਪਨ 'ਚ ਪੋਲਿਟਿਕਸ 'ਚ ਆ ਗਿਆ ਸੀ, ਤਾਂ ਮੈਂ ਉਦੋਂ ਤੋਂ ਇਹਨਾਂ ਨੂੰ ਦੇਖਦਾ ਆਇਆ ਕਿ ਬੜਾ ਹੌਸਲੇ ਵਾਲਾ ਤੇ ਇੱਕ ਥਾਂ ਖੜ੍ਹਨ ਵਾਲਾ ਚੰਗਾ ਆਦਮੀ ਸੀਗਾ। ਉਹਦੇ ਜਾਣ ਦਾ ਬਹੁਤ
ਪੰਥਕ ਏਕਤਾ ਨੂੰ ਲੈ ਕੇ ਵੀ ਕਦੀ ਗੱਲਬਾਤ ਚੱਲੀ ਹੈ ਤੁਹਾਡੇ ਨਾਲ ਕਿ ਪੰਥਕ ਏਕਤਾ ਹੋ ਜਾਵੇ, ਅਕਾਲੀ ਦਲ ਇਕੱਠੇ ਹੋ ਜਾਏ?
ਦੇਖੋ, ਪੰਥਕ ਏਕਤਾ ਦੀ ਤੜਪ ਹਰ ਪੁਰਾਣੇ ਬੰਦੇ ਦੇ ਮਨ ਵਿੱਚ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਪਰ ਪੰਥਕ ਏਕਤਾ ਤਾਂ ਹੀ ਹੁੰਦੀ ਹੈ ਜੇ ਸਾਰਿਆਂ 'ਚ ਸੈਕਰੀਫਾਈਸ ਦਾ ਮਾਦਾ ਹੋਵੇ, ਕਿਉਂਕਿ ਹਮੇਸ਼ਾ ਇਤਿਹਾਸ ਉਹਨਾਂ ਲੋਕਾਂ ਨੂੰ ਯਾਦ ਕਰਦਾ ਜਿਨ੍ਹਾਂ ਕੁਰਬਾਨੀ ਕੀਤੀ ਹੈ। ਜਿਹੜੇ ਲੋਕ ਕੁਰਸੀਆਂ ਨੂੰ ਜੱਫਾ ਮਾਰ ਕੇ ਬੈਠੇ ਰਹਿਣ, ਉਹ ਨਾ ਪੰਥਕ ਏਕਤਾ ਕਰਾ ਸਕਦਾ ਤਾਂ ਨਾ ਕਦੀ ਉਹਨਾਂ ਨੂੰ ਇਤਿਹਾਸ ਨੇ ਯਾਦ ਹੀ ਕਰਨਾ।
ਦੇਖੋ, ਢੀਂਡਸਾ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਆ ਜਿਹੜੀ ਉਹ ਸਮਾਜ ਦੇ, ਕੌਮ ਦੇ, ਪੰਥ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਲੇਖੇ ਲਾਈ ਆ। ਇੱਕ ਸਧਾਰਨ ਪਰਿਵਾਰ
ਹਾਂ, ਉਹ ਥੱਲੇ ਕਰ ਲੈ ਵੀਰੇ, ਫੇਸ ਨਹੀਂ ਦਿਖਦਾ ਹੈਗਾ ਯਾਰ। ਹਾਂ,
ਜਾਂ ਆਪਣੀ ਔਲਾਦ ਨੂੰ ਚੰਗੀ ਸੇਧ ਦਿੱਤੀ। ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ, ਉਹ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਜੋ ਆਪਣੀਆਂ ਸੇਵਾਵਾਂ ਨਿਭਾਈਆਂ, ਪੰਜ ਵਾਰ ਐਮ ਐਲ ਏ ਰਹੇ, ਉਹ ਮੰਤਰੀ ਰਹੇ ਤੇ ਬਹੁਤ ਵਧੀਆ ਜਿਹੜਾ ਉਹ ਕੰਮ ਕਰ ਰਹੇ ਨੇ। ਅਤੇ ਅੱਜ ਹਜ਼ਾਰਾਂ ਦਾ ਜਿਹੜਾ ਇਕੱਠ ਆ, ਉਹ ਇਹ ਸਾਬਤ ਕਰਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਹ ਸਮਾਜ ਸੇਵਾ ਨੂੰ ਸਮਰਪਿਤ ਸੀ।
ਇਹੋ ਜਿਹੇ ਹਾਲਾਤਾਂ 'ਚ ਉਹਨਾਂ ਦਾ ਤੁਰ ਜਾਣਾ ਕਿਵੇਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਨੂੰ ਕਿੱਡਾ ਕੁ ਵੱਡਾ?
ਦੇਖੋ, ਉਹਨਾਂ ਦੀ ਆਖਰੀ ਇੱਛਾ ਇਹੀ ਸੀ ਵੀ ਪੰਥ ਇਕੱਠਾ ਹੋਵੇ ਸਾਰਾ, ਹਨਾ, ਵੀ ਇਹ ਪਾਰਟੀ ਫੇਰ ਪੰਥ ਤੇ ਪੰਜਾਬ ਦੀ ਅਗਵਾਈ ਕਰੇ।
ਤਾਂ ਲੱਗਦਾ ਕਿ ਸਿਧਾਂਤ ਸਿਧਾਂਤਕਾਰ ਦੇ ਤੌਰ ਤੇ ਇੱਕ ਇਨਸਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਚਲੇ ਸਿਧਾਂਤਕਾਰ ਦੇ ਤੌਰ ਤੇ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਜਿਹੜਾ ਨਾਮ ਸੀਗੇ ਸ਼੍ਰੋਮਣੀ।
ਹੈ ਜੀ। ਨਹੀਂ, ਵੱਡਾ ਨੁਕਸਾਨ ਹੋਇਆ, ਵੱਡੇ ਲੀਡਰ ਸੀਗੇ, ਬਾਦਲ ਸਾਹਿਬ ਦੇ ਨਾਲ ਰਹੇ ਨੇ ਉਹ। ਹਾਂਜੀ ਹਾਂਜੀ।
ਕਟਿੰਗ ਅਕ੍ਰੋਸ ਪਾਰਟੀ ਲਾਈਨਸ ਉਹਨਾਂ ਦਾ ਬਹੁਤ ਭਾਈਚਾਰਾ ਤੇ ਸਤਿਕਾਰ ਸੀ। ਵਿਸ਼ੇਸ਼ ਤੌਰ ਤੇ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪਣੇ ਬਹੁਤ ਸਾਰੇ ਸੀਨੀਅਰ ਸਾਥੀ, ਜਿਹਦੇ ਵਿੱਚ ਕਾਂਗੜ ਸਾਹਿਬ ਸਾਡੇ ਫਾਰਮਰ ਮਿਨਿਸਟਰ ਸਾਹਿਬ, ਸਰ ਗੁਰਪ੍ਰੀਤ ਸਿੰਘ ਨਾਲ ਨੇ, ਵਿਕਰਮ ਚੌਧਰੀ ਜੀ ਸਾਡੇ ਐਮਐਲਏ ਨਾਲ ਨੇ, ਮਦਨ ਲਾਲ ਜਲਾਲਪੁਰ ਸਾਹਿਬ ਸਾਡੇ ਐਕਸ ਐਮਐਲਏ ਸਾਹਿਬ ਨਾਲ ਨੇ, ਬਹੁਤ ਸਾਰੇ ਮੇਰੇ ਹੋਰ ਸਾਥੀ ਸਾ ਹਰਿੰਦਰਪਾਲ ਸਿੰਘ ਮਾਨ ਸਾਹਿਬ, ਸਰ ਸੁਰਿੰਦਰਪਾਲ ਸਿੰਘ ਸਿੱਬੀਆ ਜੀ, ਐਕਸ ਐਮਐਲਏ ਸਾਹਿਬ, ਰਾਜਾ ਬੀਰ ਕਲਾਂ ਜੀ, ਹੋਰ ਵੀ ਸਾਡੇ ਬਹੁਤ ਸਾਰੇ ਸਾਥੀ, ਲਾਲੀ ਜੀ, ਨਰਿੰਦਰ ਜੀ, ਸਾਰੇ ਇੱਥੇ ਆਏ ਨੇ ਆਪਣੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਸੋ ਮੈਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕਰਾਂਗਾ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਢੀਂਡਸਾ ਸਾਹਿਬ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਆ ਸਾਰਾ ਕੁਝ ਉਹੀ ਕਿਹਾ ਮੈਂ।
ਸੀਨੀਅਰ ਆਗੂ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਜਥੇਦਾਰ ਹਰਪ੍ਰੀਤ ਸਿੰਘ
ਦਾਤਾ ਸੱਚ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ।
ਸਾਰਿਆਂ ਦੇ ਸਮਕਾਲੀ ਹੋ ਕੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ 'ਚ ਕੀਤੀ ਤੇ ਅਖੀਰਲਿਆਂ ਸਮਿਆਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਫਾਦਾਰੀ ਨਿਭਾਈ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੇ ਔਟ ਸਤਿਗੁਰੂ।
ਮੈਂ ਸਮਝਦਾ ਜਿੱਲੇ ਕੋਈ ਇਹੋ ਜਿਹੇ ਮਨੁੱਖ ਚਲੇ ਜਾਂਦੇ ਆ, ਉਹਨਾਂ ਦੀਆਂ ਘਾਟਾਂ ਬਹੁਤ ਵੱਡੀਆਂ ਰਹਿ ਜਾਂਦੀਆਂ, ਜਿਹੜਾ ਸਮਾਂ ਲੱਗਦਾ ਪੂਰਾ ਹੋਣ ਨੂੰ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ।
ਪਰ ਕਿਉਂਕਿ ਕਰਤੇ ਦੀ ਖੇਡ ਆ, ਹਰ ਇੱਕ ਨੇ ਆਉਣਾ ਤੇ ਹਰ ਇੱਕ ਨੇ ਚਲੇ ਜਾਣਾ, ਤੇ ਸਮਾਂ ਹੌਲੀ ਹੌਲੀ ਆਪਣੀ ਚਾਲ ਚੱਲੀ ਜਾਂਦਾ, ਪਰ ਬਹੁਤ ਵੱਡਾ ਪਰਿਵਾਰ ਨੂੰ ਵੀ ਘਾਟਾ, ਗੁਰੂ ਪੰਥ ਨੂੰ ਵੀ ਬਹੁਤ ਵੱਡਾ ਘਾਟਾ।
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ।
ਜਿਹੜੀ ਅ, ਰਾਜਨੀਤਿਕ ਵਿਰਾਸਤ ਹੈ, ਉਹਨਾਂ ਦੇ ਬੇਟੇ ਸਾਹਿਬ ਪਰਮਿੰਦਰ ਸਿੰਘ ਢੀਂਡਸਾ ਅੱਜ ਬੜੇ ਅੱਛੀ ਤਰੀਕੇ ਨਾਲ ਸਾਂਭ ਰਹੇ ਆ। ਸੋ ਇਹ ਅ, ਇੱਕ ਅੱਛੀ ਉਦਾਹਰਣ ਹੈ ਕਿ ਉਹ ਜੀ ਸਰ ਤੁਹਾਡੇ ਨਾਲ ਤੇ ਉਹ ਬੜਾ ਪਿਆਰ ਕਰਦੇ ਸੀ ਔਰ ਬੜੀ ਅਪਣੱਤ ਨਾਲ ਆਪਣਾ ਸਮਝਦੇ ਸੀ ਜੀ। ਜੀ।
ਇੱਕ ਮਿੰਟ, ਧੱਕਾ ਨਾ ਮਾਰੋ ਯਾਰ, ਧੱਕਾ ਨਾ ਮਾਰੋ, ਧੱਕਾ ਨਾ ਮਾਰੋ।
ਢੀਂਡਸਾ ਸਾਹਿਬ ਅ, ਸ਼੍ਰੋਮਣੀ ਅਕਾਲੀ ਦਲ ਦੇ ਅ, ਬੜੇ ਸੀਨੀਅਰ ਲੀਡਰ ਸੀ ਔਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਬੜਾ ਕਾਰਜ ਕੀਤਾ ਹੈ। ਉਹਨਾਂ ਦਾ ਚਲਾਣਾ ਜਿਹੜਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਲਈ ਬੜਾ ਅਸਹਿ ਹੈ। ਬਸ ਇਹੋ ਅਰਦਾਸ ਕਰਦੇ ਹਾਂ ਕਿ ਅਕਾਲ ਪੁਰਖ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਦੀ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋਗੇ?
ਸ਼ਖਸੀਅਤ ਨਹੀਂ ਸਮਝਦਾ, ਪੂਰੇ ਪੰਥ ਦਾ ਹੀ ਨਹੀਂ, ਮੈਂ ਸਮਝਦਾ ਅਕਾਲੀ ਦਲ ਨਹੀਂ, ਪੂਰੇ ਪੰਜਾਬ ਦਾ ਇੱਕ ਬਹੁਤ ਵੱਡਾ ਅਹ, ਘਾਟਾ ਪੈ ਗਿਆ ਪੰਜਾਬ ਨੂੰ।
ਹੂੰ ਹੂੰ ਹੂੰ
ਇਹ ਜਿਹੀ ਸ਼ਖਸੀਅਤਾਂ ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਪੰਥ ਤੇ ਪੰਜਾਬ ਵਾਸਤੇ ਸਮਰਪਿਤ ਕੀਤਾ, ਉਹਨਾਂ ਨੂੰ ਅੱਜ ਸਾਰੇ ਪੰਜਾਬ ਦੇ ਵੱਖ-ਵੱਖ ਖਿੱਤਿਆਂ ਤੋਂ ਲੋਕ ਆ ਕੇ ਆਪਣਾ ਸ਼ਰਧਾਂਜਲੀ ਦਿੰਦੇ। ਤੇ ਉਮੀਦ ਕਰਦੇ ਹਾਂ ਵੀ ਉਹਨਾਂ ਦੇ ਜਿਹੜੇ ਸੁਪਨੇ ਸੀ, ਜਿਹੜੇ ਕੰਮ ਨੂੰ ਲੈ ਕੇ ਉਹਨਾਂ ਨੇ ਆਪਣਾ ਸਾਰਾ ਜੀਵਨ ਲਾਇਆ, ਉਹਨਾਂ ਤੇ ਉਹਨਾਂ ਨੂੰ ਉਹਨਾਂ ਦੇ ਇਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਤੁਹਾਡੇ ਨਾਲ ਯਾਦ ਕੋਈ ਪੁਰਾਣੀ ਸਰ?
ਯਾਦ ਤਾਂ ਬਹੁਤ ਪੁਰਾਣੀ ਸਭ, ਸਾਡਾ ਤਾਂ ਸਾਂਝ ਬਹੁਤ ਰਿਹਾ।
ਹੂੰ
ਚੌ ਸਾਹਿਬ ਮੇਰੇ ਪਿਤਾ ਚੌਧਰੀ ਬਲਰਾਮ ਜਾਖੜ ਤੋਂ ਲੈ ਕੇ ਹੁਣ ਤਾਈਂ ਮੇਰਾ ਜਿਹੜਾ ਪਰਮਿੰਦਰ ਹੋਰਾਂ ਨਾਲ ਸੰਬੰਧ ਹੈ, ਬਹੁਤ ਲੰਮਾ ਡੂੰਘਾ ਸੰਬੰਧ ਰਿਹਾ।
ਅਮਨ, ਮਾਈਕ ਮਾਈਕ ਕਿੱਥੇ ਹੈ? ਹੂੰ।
ਮੈਂ ਸਮਝਦਾ ਅੱਜ ਸਾਰੇ ਮਿਲ ਜੁਲ ਕੇ ਉਹਨਾਂ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਆਪਾਂ।
ਢੀਂਡਸਾ ਸਾਹਿਬ, ਅੱਜ ਆਏ ਹੋ, ਅੰਤਿਮ ਅਰਦਾਸ 'ਚ ਸ਼ਾਮਲ ਹੋਏ ਹੋ, ਸਰਦਾਰ ਸੁਖਦੇਵ ਸੁਖਦੇਵ ਸਿੰਘ ਢੀਂਡਸਾ ਦੀ ਸ਼ਖਸੀਅਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਢੀਂਡਸਾ ਸਾਹਿਬ ਦਾ ਮੇਰੇ ਨਾਲ ਤਾਂ ਬੜਾ ਸਾਥ ਸੀ। ਇਹ ਜੋ ਸਾਡੇ ਦਿੱਲੀ ਦੇ ਕਤਲੇਆਮ ਦੇ, ਸਿੱਖ ਕਤਲੇਆਮ ਦੇ ਕੇਸਿਸ ਆ, ਉਹਨਾਂ ਵਿੱਚ ਇਹਨਾਂ ਨੇ ਬੜੀ ਸਪੋਰਟ ਕੀਤੀ ਹੈ ਹਮੇਸ਼ਾ ਹੀ, ਕਿਉਂਕਿ ਲੰਬੇ ਅਰਸੇ ਤੋਂ ਵੀ ਦਿੱਲੀ ਰਹੇ ਆ, ਰਾਜ ਸਭਾ ਦੇ ਮੈਂਬਰ ਵੀ ਸੀ, ਲੋਕ ਸਭਾ ਦੇ ਮੈਂਬਰ ਵੀ ਸੀ। ਤੇ ਜਦੋਂ ਵੀ ਕਦੇ ਕੋਈ ਕਿਸੇ ਗੱਲ ਵਾਸਤੇ ਅਸੀਂ ਕਹਿਣਾ ਕਿ ਇੱਥੇ ਆ ਪਬਲਿਕ ਪ੍ਰੋਸੀਕਿਊਟਰ ਨੂੰ ਇਹ ਅਪੁਆਇੰਟ ਕਰਵਾਓ, ਇੱਥੇ ਇਹ ਇਹ ਇਹਨੂੰ ਇਨਵੈਸਟੀਗੇਸ਼ਨ ਪ੍ਰੋਪਰ ਕਰਨ ਦੇ ਬਾਰੇ ਕਰੋ, ਹਮੇਸ਼ਾ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਓ, ਹਮੇਸ਼ਾ ਹੀ ਇਹਨਾਂ ਨੇ ਕੀਤਾ ਔਰ ਬਹੁਤ ਸਾਥ ਇਹਨਾਂ ਨੇ ਦਿੱਤਾ। ਔਰ ਇਹਨਾਂ ਦਾ ਚਲੋ ਜਾਣਾ ਤਾਂ ਸਭ ਨੇ ਹੀ ਆ, ਪਰ ਇਹ ਇਹਨਾਂ ਦਾ ਜਾਣਾ ਕੌਮ ਨੂੰ ਬੜਾ ਘਾਟਾ ਹੈ।
ਬਿਨਾਂ ਕਿਸੇ ਦਾਗ ਤੋਂ ਤੇ ਕਹਿ ਲਓ ਪੰਥਕ ਰਾਜਨੀਤੀ ਕੀਤੀ, ਸੇਵਾ ਜਿਹੜੀ ਪੰਥ ਦੀ ਕੀਤੀ ਹੈ। ਸੋ ਅੱਜ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਹੈ ਤੇ ਅੱਜ ਮੈਨੂੰ ਲੱਗਦਾ ਵੀ ਕਿਉਂਕਿ ਸਾਡੇ ਇਸ ਇਲਾਕੇ ਦੇ ਬਹੁਤ ਕੱਦਾਵਰ ਲੀਡਰ ਸੀਗੇ, ਅਕ੍ਰੋਸ ਪਾਰਟੀ ਸਾਰੇ ਲੋਕ ਜਿਹੜੇ ਆ, ਸਮਾਜ ਸੇਵੀ ਸੰਸਥਾਵਾਂ ਸਾਰੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਲਈ ਪਹੁੰਚੇ ਆ। ਅਸੀਂ ਵੀ ਸਾਡੇ ਪ੍ਰਧਾਨ ਅਰੋੜਾ ਸਾਹਿਬ ਦੇ ਨਾਲ ਸਾਰੇ ਹੀ ਅੱਜ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ
ਆਓ ਜੀ,
ਠੀਕ ਹੈ ਸਰ।
ਸ਼ਰਧਾਂਜਲੀ ਦੇਣ ਆਏ।
ਆਓ ਜੀ।